ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਸਾਰੇ ਕਿਵੇਂ ਹੋ? I hope ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਆਪਾਂ ਚੱਲੇ ਆ ਡੇਰਾ ਬਾਬਾ ਨਾਨਕ, ਜੋ ਕਿ ਆਪਾਂ ਗੁਰਦੁਆਰਾ ਸਾਹਿਬ ਚੱਲੇ ਆ, ਦਰਸ਼ਨ ਕਰਨ ਚੱਲੇ ਆ। ਤੇ ਆਪਾਂ ਚੱਲੇ ਨਾਲੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ, ਤੁਹਾਨੂੰ ਕਰਵਾਵਾਂਗੇ, ਤੇ ਤੁਸੀਂ ਬਣੇ ਰਹੋ ਮੇਰੇ vlog ਨਾਲ। ਤੇ ਆਪਾਂ ਜਾਂਦੇ ਸੀ ਗੱਡੀ ਵਿੱਚ, ਤੇ ਲਾਗੇ ਦੀਦੀ ਨਾਲ ਸੀ, ਨਨਾਣ ਉਹ ਵੀ ਚੱਲੇ ਸੀ, ਸਿੰਮੂ ਬੈਠੀ ਹੈ ਲਾਗੇ, ਤੇ ਆਪਾਂ ਜਾਂਦੇ ਸੀ। ਤੇ ਫਿਰ ਆਪਾਂ ਨੂੰ ਲੰਗਰ ਮਿਲਿਆ, ਮਤਲਬ ਕੇਲਿਆਂ ਦਾ ਤੇ ਚਾਹ ਦਾ ਲੰਗਰ ਸੀਗਾ। ਤੇ ਫਿਰ ਆਪਾਂ ਪਹੁੰਚ ਗਏ ਗੁਰੂ, ਸੋਰੀ, ਡੇਰਾ ਬਾਬਾ ਨਾਨਕ, ਕਿਉਂਕਿ ਮੈਂ ਫਸਟ ਵਾਰੀ ਗਈ ਸੀ ਜਿੱਥੇ ਬਾਬਾ ਜੀ ਦਾ ਵਿਆਹ ਹੁੰਦਾ ਏ। ਤੇ ਬਾਬਾ ਜੀ ਦਾ ਵਿਆਹ ਨਹੀਂ, ਸੋਰੀ, ਉੱਥੇ ਮਤਲਬ ਕਿ ਜਨਮ ਸਥਾਨ। ਤੇ ਆਪਾਂ ਫਿਰ ਇੱਥੇ ਰਾਸਤਾ ਪੁੱਛਿਆ ਸੀ ਉਹਨਾਂ ਨੂੰ।
ਹੁਣ ਤੁਰ ਤੁਰਨ ਜੋਗੀਆਂ ਹਾਂ, ਬੜਾ ਤੁਰੇ ਆਪਾਂ।
ਤੇ ਫਿਰ ਆਪਾਂ ਪਹੁੰਚ ਗਏ ਸੀ ਗੁਰਦੁਆਰਾ ਸਾਹਿਬ। ਤੇ ਮੈਂ ਫਸਟ ਵਾਰੀ ਗਈ ਸੀ ਇਹ ਵਾਲੇ ਗੁਰਦੁਆਰੇ, ਤੇ ਜ਼ਿਆਦਾ ਇਤਿਹਾਸ ਮੈਨੂੰ ਵੀ ਨਹੀਂ ਪਤਾ, ਤੇ ਜਿੰਨਾ ਕੁ ਹੈਗਾ ਮੈਂ ਤੁਹਾਨੂੰ ਦੱਸਾਂਗੀ। ਤੁਸੀਂ ਬਣੇ ਰਹੋ ਮੇਰੇ vlog ਦੇ ਨਾਲ। ਤੇ ਬਹੁਤ ਸੋਹਣਾ ਗੁਰਦੁਆਰਾ, ਗੁਰਦੁਆਰਾ ਬਹੁਤ ਸੋਹਣਾ ਸੀ, ਬਹੁਤ ਜ਼ਿਆਦਾ ਵੱਡਾ ਸੀ ਅੰਦਰੋਂ। ਤੇ ਆਪਾਂ ਕਦੀ ਨਹੀਂ, ਮੈਂ ਪਹਿਲੀ ਵਾਰੀ ਗਈ ਸੀ ਗੁਰਦੁਆਰਾ ਸਾਹਿਬ। ਤੇ ਪਹਿਲੋਂ ਆਪਣਾ ਰਮਦਾਸ ਜਾਣ ਦਾ ਇਰਾਦਾ ਸੀ। ਰਮਦਾਸ ਤਾਂ ਆਪਾਂ ਜਾਂਦੇ ਰਹਿੰਦੇ ਹਾਂ ਗੁਰਦੁਆਰਾ, ਤੁਹਾਨੂੰ ਪਤਾ ਹੋਣਾ ਸਮਾਧਾਂ ਦੀ ਚੌਥ ਜਿੱਥੇ ਲੱਗਦੀ ਆ। ਤੇ ਫਿਰ ਆਪਾਂ ਚੱਲ ਸੋਚਿਆ ਵੀ ਚੱਲੀਏ ਆਪਾਂ ਡੇਰਾ ਬਾਬਾ ਨਾਨਕ, ਨਾਲੇ ਕੋਰੀਡੋਰ ਵੇਖ ਆਈਏ। ਤੇ ਸੋ ਇਸ ਕਰਕੇ ਫਿਰ ਆਪਾਂ ਦੂਰ ਦਾ ਪਲੈਨਿੰਗ ਮਤਲਬ ਕਿ ਕੀਤੀ ਵੀ ਚਲੋ ਆਪਾਂ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਆਈਏ, ਜਿੱਥੇ ਪਹਿਲੀ ਵਾਰੀ ਮੈਂ ਗਈ ਸੀ। ਬਾਕੀ ਜਿਹੜੇ ਨਾਲ ਸੀ ਇਹ ਤਾਂ ਸ਼ਾਇਦ ਮੈਨੂੰ ਲੱਗਦਾ ਇਹ ਗਏ ਹੋਏ ਸੀ।
ਨਿਰਮਲ ਨਿਰਮਲੇ ਸਤਨਾਮ ਸਭ ਕਾ ਸੁਖਦਾਈ।
ਫਿਰ ਆਪਾਂ ਇੱਥੇ ਜਲ ਦਾ ਪੈਰ ਧੋਤੇ ਜਲ ਨਾਲ। ਫਿਰ ਆਪਾਂ ਚਲੋ ਤੁਸੀਂ ਆ ਜਾਓ, ਮੈਂ ਤੁਹਾਨੂੰ ਦਰਸ਼ਨ ਕਰਵਾਵਾਂ।
ਮੈਂ ਤਾਂ ਨਹੀਂ ਨਾ ਆਇਆ ਵਿੱਚ ਪੱਕਾ? ਜੇ ਆਇਆ ਮੈਂ ਡਿਲੀਟ ਕਰਾ ਦੇਣੀ ਵੀਡੀਓ।
ਮੈਂ ਲੈਣ ਗਈ ਸੀ ਪ੍ਰਸ਼ਾਦ, ਆਪਾਂ ਗੁਰਦੁਆਰੇ ਚੜਾਉਣਾ ਸੀ। ਲੈ ਲਿਆ ਆਪਾਂ ਪ੍ਰਸ਼ਾਦ। ਫਿਰ ਆਪਾਂ ਅੰਦਰ ਬੈਠ ਗਏ ਸੀ। ਥੋੜ੍ਹਾ ਟਾਈਮ ਸ਼ਬਦ ਸੁਣੇ, ਪਾਠ ਸੁਣਿਆ ਬਾਬਾ ਜੀ ਦਾ। ਤੇ ਗੁਰਦੁਆਰਾ ਬਹੁਤ ਜ਼ਿਆਦਾ ਵੱਡਾ ਸੀ, ਸੋਹਣਾ ਸੀ ਅੰਦਰੋਂ ਬਣਿਆ।
ਨਾ ਪਹੁੰਚਤ ਪ੍ਰਾਣੀ। ਨਿਰਾਹਾਰ ਨਿਰਵੈਰ ਸੁਖਦਾਈ। ਅਨਕ ਭਗਤ ਬੰਦਨ ਨਿਤ ਕਰੇ। ਚਰਨ ਕਮਲ ਹਿਰਦੇ ਸਿਮਰੈ। ਸਤ ਬਲਹਾਰੀ ਸਤ।
ਫਿਰ ਆਪਾਂ ਛਕਿਆ ਲੰਗਰ, ਤੇ 3, 3:30 ਦਾ ਟਾਈਮ ਸੀ। ਫਿਰ ਆਪਾਂ ਲੰਗਰ ਛਕ ਕੇ ਫਿਰ ਆਪਾਂ ਦੂਸਰੀ ਸਾਈਡ ਤੇ ਚਲੇ ਗਏ ਸੀ।
ਇੱਥੇ ਜਿਹੜਾ ਖੂਹ ਬਣਿਆ ਸੀ, ਨਾਲੇ ਇੱਥੇ ਗੇੜਦੇ ਆ ਬਹੁਤ ਜ਼ੋਰ ਲੱਗਦਾ ਏ ਤੇ ਜਦੋਂ ਆਪਾਂ ਗੇੜਦੇ ਹਾਂ ਤੇ ਉੱਧਰ ਪਾਣੀ ਆਉਂਦਾ ਏ ਉਹਦੇ ਵਿੱਚ, ਇਹਦੇ ਵਿੱਚ ਪਾਣੀ ਆਉਂਦਾ ਏ ਗੇੜਨ ਦੇ ਨਾਲ। ਫਿਰ ਇੱਧਰ ਰਾਜੇ ਨੇ ਗੇੜਿਆ ਸੀ। ਫਿਰ ਇੱਧਰ ਮੈਂ ਵੀ ਗੇੜਿਆ ਸੀ, ਮੈਂ ਤੇ ਅਭੀ ਨੇ, ਤੇ ਦੋਨਾਂ ਨੇ ਗੇੜਿਆ ਸੀ। ਬਹੁਤ ਜ਼ਿਆਦਾ ਜ਼ੋਰ ਲੱਗਦਾ ਏ ਤੇ ਫਿਰ ਇਹਨੂੰ ਗੇੜਨ ਦੇ ਨਾਲ ਦੂਸਰੀ ਸਾਈਡ 'ਤੇ ਪਾਣੀ ਆਉਂਦਾ ਹੈ, ਮਤਲਬ ਕਿ ਖੂਹ ਦੇ ਵਿੱਚ। ਉਹਦੇ ਤੁਸੀਂ ਦੇਖ ਸਕਦੇ ਹੋ ਪਾਣੀ ਆਉਣ ਡਿਆ ਵਿੱਚ।
ਬਹੁਤ ਜ਼ਿਆਦਾ ਭਾਰਾ ਵਾ। ਮੈਂ ਕੱਲਾ ਘੁਮਾ ਸਕਦਾ।
ਫਿਰ ਮੈਂ ਤੇ ਮੇਰੀ ਮੁੱਤੀ ਨੇ ਖੂਹ ਗੇੜਿਆ ਸੀ, ਬਹੁਤ ਜ਼ਿਆਦਾ ਭਾਰਾ ਸੀ, ਜ਼ੋਰ ਲੱਗਦਾ ਸੀ। ਫਿਰ ਸਿੰਮੂ ਨੇ ਤੇ ਅਭੀ ਨੇ ਗੇੜਿਆ, ਤੇ ਜੋ ਕਿ ਵਿਚਾਰੇ ਸਲੋ ਹੋ ਗਏ ਤੇ ਇਹਨਾਂ ਕੋਲ ਗਿੜਨ ਨਹੀਂ ਦਿਆ ਸੀ ਕਿ ਬਹੁਤ ਜ਼ੋਰ ਲੱਗਦਾ ਇਹਨਾਂ 'ਚ ਜ਼ੋਰ ਜ਼ਿਆਦਾ, ਰੋਟੀ ਰਾਟੀ ਖਾਂਦੇ ਨਹੀਂ ਤੇ ਫਿਰ ਤਾਂ ਕਰਕੇ ਇਹਨਾਂ ਨੇ ਇੱਥੇ ਛੱਡਤਾ। ਤੇ ਉਸ ਤੋਂ ਬਾਅਦ ਆਪਾਂ ਫਿਰ ਚਾਰ ਚੁਫੇਰੇ ਪਰਿਕਰਮਾ ਕੀਤਾ।
ਹਾਂਜੀ, ਕਹਿੰਦੇ ਆ ਜਲ ਛਕਣਾ ਹੁੰਦਾ ਵਾ ਚਾਰ ਚੁਫੇਰੇ ਆਪਾਂ ਪਰਕਰਮਾ ਕਰਕੇ ਆਂਦੇ ਜਲ ਵੀ ਛਕਣਾ ਹੁੰਦਾ ਇਹਦਾ।
ਫਿਰ ਇੱਥੇ ਪਿਓ ਪੁੱਤ ਨੇ ਦੋਨਾਂ ਨੇ ਗੇੜਿਆ ਤੇ ਭੱਜੇ ਜਾਂਦੇ ਸਪੀਡਾਂ ਤੇ। ਤੁਸੀਂ ਦੇਖ ਸਕਦੇ ਹੋ, ਵੱਡੇ ਤਾਂ ਜ਼ੋਰ ਲਾ ਸਕਦੇ ਆ। ਤੇ ਇੱਧਰ ਆਪਾਂ ਜਲ ਪੀਣ ਲੱਗ ਗਏ ਸੀ। ਫਿਰ ਆਪਾਂ ਖਾਧੀ ਇੱਥੇ ਬੇਲਪੂਰੀ ਵਰਗੀ, ਬਹੁਤ ਜ਼ਿਆਦਾ ਟੇਸਟੀ ਹੁੰਦੀ ਇਹ ਵਾਲੀ ਪਾਪੜੀ ਜੀ, ਮੈਨੂੰ ਨਾਮ ਨਹੀਂ ਆਉਣ ਦਿਆ। ਤੇ ਫਿਰ ਆਪਾਂ ਲਿਆ ਪ੍ਰਸ਼ਾਦ, ਜੋ ਕਿ ਇੱਥੇ ਫਿਰ ਆਪਾਂ ਗਏ ਸੀ। ਬਹੁਤ ਇੱਥੇ ਮਤਲਬ ਮੇਲਾ ਬਹੁਤ ਲੱਗਦਾ ਆ ਡੇਰਾ ਬਾਬਾ ਨਾਨਕ, ਤੇ ਫਿਰ ਆਪਾਂ ਵੀ ਇੱਥੇ ਮੱਥਾ ਟੇਕਣ ਗਏ, ਦਰਸ਼ਨ ਕਰਨ ਗਏ, ਤੇ ਤੁਸੀਂ ਵੀ ਕਰ ਲਓ ਦਰਸ਼ਨ। ਇਹ ਗੁਰੂ ਨਾਨਕ ਦੇਵ ਜੀ ਦੇ ਵਸਤਰ ਪਏ ਨੇ, ਤੁਸੀਂ ਵੀ ਕਰ ਲਓ ਦਰਸ਼ਨ ਇਹਨਾਂ ਦੇ। ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਅੰਗ, ਜੋ ਕਿ ਤੁਸੀਂ ਵੀ ਦਰਸ਼ਨ ਕਰ ਲਓ। ਫਿਰ ਆਪਾਂ ਲਿਆ ਪ੍ਰਸ਼ਾਦ। ਫਿਰ ਆਪਾਂ ਦੂਸਰੇ ਗੁਰਦੁਆਰਾ ਸਾਹਿਬ ਆ ਗਏ, ਲਾਗੇ ਦੋ ਤਿੰਨ ਗੁਰਦੁਆਰੇ ਬਣੇ ਨਾਲ ਨਾਲ। ਫਿਰ ਆਪਾਂ ਖਾਧੇ ਪੋਪਕੋਰਨ, ਜੋ ਕਿ ਬਹੁਤ ਜ਼ਿਆਦਾ ਟੇਸਟੀ ਸੀ। ਤੇ ਤੁਹਾਨੂੰ ਪਤਾ ਟਾਈਮ ਪਾਸ ਕਰਨ ਵਾਸਤੇ ਫਿਰ ਆਪਾਂ ਪੋਪਕੋਰਨ ਖਾ ਲੈਂਦੇ ਹਾਂ, ਲੈ ਲੈਂਦੇ ਹਾਂ, ਗੱਡੀ ਦੇ ਵਿੱਚ ਬਹਿ ਕੇ ਖਾਂਦੇ ਰਹਿੰਦੇ ਹਾਂ, ਬਹੁਤ ਸਵਾਦ ਹੁੰਦੇ ਆ। ਤੇ ਇੱਧਰ ਬਹੁਤ ਸੋਹਣਾ ਰਸਤਾ ਬਣਿਆ ਸੀ ਕੋਰੀਡੋਰ ਜਾਣ ਦਾ, ਬਹੁਤ ਸੋਹਣੀ ਸੜਕ ਸੀ, ਸਾਫ਼ ਸੁਥਰੀ ਤੇ ਬਹੁਤ ਹੀ ਵਧੀਆ ਬਣੀ ਸੀ। ਤੇ ਆਪਾਂ ਚੱਲੇ ਹਾਂ ਦਰਸ਼ਨ ਕਰਕੇ ਗੁਰਦੁਆਰਾ ਸਾਹਿਬ ਦੇ, ਤੇ ਆਪਾਂ ਚੱਲੇ ਕੋਰੀਡੋਰ ਵੇਖਣ।
ਬਾਕੀ ਮੈਂ ਤੁਹਾਨੂੰ ਦਰਸ਼ਨ ਕਰਵਾਉਣੀ ਆ, ਆਪਾਂ ਜਿੱਥੇ ਜਾਂਦੇ ਹਾਂ, ਜੋ ਕੋਈ ਮੇਰੇ ਤੋਂ ਭੁੱਲ ਚੁੱਕ ਹੋਈ, ਉਹਦੇ ਤੋਂ ਗਲਤੀ ਹੋਵੇ ਤਾਂ ਮੈਨੂੰ ਦੱਸ ਦਿਆ ਕਰੋ, ਮਤਲਬ ਕਿ ਮੈਂ ਉਹ ਸੁਧਾਰਨ ਦੀ ਕੋਸ਼ਿਸ਼ ਕਰਾਂਗੀ। ਜੋ ਮੇਰੇ ਵਲੋਗ ਦੇ ਵਿੱਚ ਗਲਤੀ ਹੁੰਦੀ ਆ ਤੇ ਤੁਸੀਂ ਦੱਸਿਆ ਕਰੋ ਮੈਨੂੰ ਕੀ ਗਲਤੀ ਇਹਦੇ ਵਿੱਚ, ਕਿਵੇਂ ਮੈਂ ਵਲੋਗ ਬਣਾਵਾਂ। ਜਿਸ ਤਰ੍ਹਾਂ ਮੈਨੂੰ ਆਉਂਦਾ ਮੈਂ ਉਵੇਂ ਬਣਾਈ ਜਾਂਦੀ ਹਾਂ ਤੇ ਕੋਈ ਛੋਟੀ ਮੋਟੀ ਕੋਈ ਗਲਤੀ ਹੋਵੇ ਜਾਂ ਕਿਸ ਤਰ੍ਹਾਂ ਬਣਾਉਣਾ ਹੋਵੇ, ਤੁਸੀਂ ਦੱਸਿਆ ਕਰੋ। ਕਮੈਂਟ ਮੇਰੇ ਔਨ ਹੁੰਦੇ ਆ ਇਹਦੇ ਵਿੱਚ। ਤੇ ਆਪਾਂ ਆ ਗਏ ਕੋਰੀਡੋਰ। ਇੱਥੇ ਪਾਕਿਸਤਾਨ, ਪਰਲੇ ਪਾਸੇ ਪਾਕਿਸਤਾਨ ਆ। ਆਪਾਂ ਹੱਦ 'ਤੇ ਆ ਗਏ ਸੀ, ਹੱਦ 'ਤੇ ਐਂਡ ਇੱਥੋਂ ਪੰਜਾਬ ਦਾ ਤੇ ਸਾਹਮਣੇ ਪਾਕਿਸਤਾਨ, ਜੋ ਆਪਾਂ ਜਾ ਨਹੀਂ ਸਕਦੇ, ਤੁਹਾਨੂੰ ਪਤਾ। ਬੜੇ ਦੂਰੋਂ ਦੂਰੋਂ ਲੋਕ ਵੇਖਣ ਆਉਂਦੇ ਆ। ਸਾਹਮਣੇ ਪਾਕਿਸਤਾਨ, ਸਾਹਮਣੇ ਆਪਣਾ ਗੁਰਦੁਆਰਾ ਸਾਹਿਬ ਕਰਤਾਰਪੁਰ ਸਾਹਿਬ ਗੁਰਦੁਆਰਾ, ਜੋ ਕਿ ਆਪਣਾ ਮੁਸਲਮਾਨਾਂ ਕੋਲ ਉੱਧਰ ਰਹਿ ਗਿਆ ਪਾਕਿਸਤਾਨ। ਫਿਰ ਆਪਾਂ ਇਸ ਦੂਰਬੀਨ ਰਾਹੀਂ ਵੇਖਦੇ ਪਏ ਸੀ ਗੁਰਦੁਆਰਾ, ਜੋ ਕਿ ਇੱਥੇ ਤੋਂ ਦਰਸ਼ਨ ਹੁੰਦੇ ਸੀ ਦੂਰਬੀਨ ਰਾਹੀਂ।
ਇਹ ਇੱਥੇ ਗੁਰਦੁਆਰਾ ਨਾ ਕਿਹੜਾ?
ਤੇ ਆਪਾਂ ਸਿਰਫ ਦੂਰਬੀਨ 'ਚ ਹੀ ਦੇਖ ਸਕਦੇ ਆਪਣਾ ਗੁਰਦੁਆਰਾ, ਜੋ ਕਿ ਪਾਕਿਸਤਾਨ ਵਿੱਚ ਆ।
ਕਰਤਾਰਪੁਰ ਸਾਹਿਬ ਆ ਦੇਖੋ ਗੁਰਦੁਆਰਾ ਆਪਣਾ
ਤੇ ਮੈਂ ਵੀ ਦੇਖਦੀ ਪਈ ਸੀ, ਨਜ਼ਰ ਆ ਗਿਆ ਸੀ।
ਆ ਗਿਆ। ਆ ਦੇਖੋ ਜੋ ਕਿ ਪਾਕਿਸਤਾਨ ਵਿੱਚ ਕਰਤਾਰਪੁਰ।
ਚਲੋ ਬਾਕੀ ਜਦੋਂ ਆਪਾਂ ਚਾਹਿਆ, ਪਰਮਾਤਮਾ ਨੇ ਬੁਲਾਇਆ, ਉਦੋਂ ਜ਼ਰੂਰ ਜਾਵਾਂਗੇ ਦਰਸ਼ਨ ਕਰਨ।
ਆਹ ਗੁਰਦੁਆਰਾ ਵੇ, ਮਾੜਾ ਮਾੜਾ ਦਿਖਦਾ ਵੇ ਹਨਾ।
ਉਹ ਸਾਹਮਣੇ ਗੁਰਦੁਆਰਾ ਦਿਸਦਾ ਏ, ਗੁਰਦੁਆਰਾ ਸਾਹਿਬ। ਧਿਆਨ ਨਾਲ ਦੇਖੀਏ ਤਾਂ, ਤੁਸੀਂ ਵੀ ਦੇਖੋ।
ਉਹ ਕਿੱਧਰ ਮੇਰਾ ਹੋਰ ਪਾਸੇ ਧਿਆਨ ਚੱਲ ਗਿਆ। ਆਏ ਨਾ, ਆਏ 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 ਆਏ। ਸਾਡਾ ਗੁਰਦੁਆਰਾ ਮੁਸਲਮਾਨਾਂ ਨੇ ਸਾਂਭਿਆ।
ਬਹਿ ਜਾ, ਬਹਿ ਜਾ, ਸਾਰੇ ਬਹਿ ਜਾ।
ਬਹਿ ਜਾ, ਬਹਿ ਜਾ,
ਸਾਰੇ ਬਹਿ ਜਾ, ਸਾਰੇ ਬਹਿ ਜਾ।
ਅਭੀ ਬਹਿ ਜਾ।
ਤੁਹਾਡਾ ਸਟੀਅਰਿੰਗ ਕਿੱਥੇ?
ਤੇਰੇ ਤਾਂ ਹੈਗਾ ਨੀ।
ਓਏ ਅੱਲਾ, ਆਈ ਏਡੀ ਦੂਰ ਆਉਣਾ ਸੀ ਬਾਅਦ।
ਫਿਰ ਆਪਾਂ ਇੱਥੇ ਬਹਿ ਗਏ ਸੀ ਬੇੜੀ ਦੇ ਵਿੱਚ, ਜੋ ਕਿ ਇੱਥੇ ਖਿਲਾਰੀ ਹੋਈ ਸੀ, ਮਤਲਬ ਕਿ ਪਾਗਲਪੰਤੀ, ਜੋ ਕਿ ਆਪਾਂ ਮੌਜ ਮਸਤੀ ਵੀ ਕੀਤੀ ਥੋੜ੍ਹੀ ਬਹੁਤੀ ਤੇ ਬੈਠ ਗਏ ਵਿੱਚ, ਤੇ ਨਾ ਹੀ ਉਹਨੂੰ ਸਟੇਰਿੰਗ ਕੁਛ ਨਹੀਂ ਲੱਗਾ ਸੀ।
ਹਾਂਜੀ, ਆਪਾਂ ਦਰਸ਼ਨ ਕਰ ਲਏ ਆ ਕਾਫੀ ਸਾਰੇ ਗੁਰਦੁਆਰਿਆਂ ਜੋ ਕਿ ਆਪਾਂ ਦਰਸ਼ਨ ਕੀਤੇ ਆ ਤੇ ਆਪਾਂ ਕੋਰੀਡੋਰ ਵੇਖਣ ਆਏ ਆ। ਤੇ ਬਾਕੀ ਤੁਸੀਂ ਬਣੇ ਰਹੋ ਮੇਰੇ ਵਲੌਗ ਨਾਲ, ਤੁਹਾਨੂੰ ਕਰਾਵਾਂਗੇ ਦਰਸ਼ਨ, ਕਿੱਥੇ ਕਿੱਥੇ ਜਾਂਦੇ ਆ, ਕੀ ਕੁਛ ਖਾਧਾ ਪੀਤਾ।
ਤੇ ਇੱਥੇ ਹਾਸਾ ਮਜ਼ਾਕ ਚੱਲਣ ਦਿਆ ਸੀ।
ਆਪਾਂ ਬੈਠੇ ਆ ਬੇੜੀ 'ਚ, ਪਰ ਇਹਦੇ ਅੱਗੇ ਕੋਈ ਸਟੀਅਰਿੰਗ ਕੁਛ ਨਹੀਂ ਹੈਗਾ।
ਹਾਂਜੀ, ਆਪਾਂ ਆਏ ਆ ਕੋਰੀਡੋਰ ਵੇਖਣ ਤੇ ਅੱਜ ਹੈਗਾ ਲਾਸਟ ਸੰਡੇ ਤੇ ਤਾਂ ਸੋ ਆਪਾਂ ਵੇਖਣ ਆਏ ਆ। ਤੇ ਇੱਧਰ ਪਰਲੇ ਪਾਸੇ ਪਾਕਿਸਤਾਨ ਆ ਤੇ ਆਪਣਾ ਗੁਰਦੁਆਰਾ ਕਰਤਾਰਪੁਰ ਸਾਹਿਬ, ਤੇ ਜੋ ਕਿ ਆਪਾਂ ਨਹੀਂ ਜਾ ਸਕਦੇ। ਤੇ ਬਾਕੀ ਇੱਧਰ ਪਰਲੇ ਪਾਸੇ ਪਾਕਿਸਤਾਨ ਆ।
ਕਦੀ ਜਾਵਾਂਗੇ।
ਜਦੋਂ ਬਾਬਾ ਜੀ ਬੁਲਾਉਣਗੇ, ਹੁਕਮ ਹੋਊਗਾ ਬਾਬਾ ਜੀ ਦਾ, ਫਿਰ ਜ਼ਰੂਰ ਜਾਵਾਂਗੇ। ਪਰ ਬਾਕੀ ਮੈਂ ਕਹਿ ਇੱਥੇ ਪਰਲੇ ਪਾਸੇ ਜਾਵਾਂਗੇ ਤੇ ਗੋਲੀਆਂ ਦਾ ਆਰਡਰ ਹੋਣਾ, ਠਾਹ ਠਾਹ ਗੋਲੀਆਂ ਚੱਲ ਜਾਣਗੀਆਂ। ਤੇ ਇਸ ਟਾਈਮ ਬਾਕੀ ਸ਼ਾਂਤੀ ਆ। ਤੇ ਇੱਧਰ ਦੇਖੋ ਫੌਜੀ ਖਲੋਤੇ ਆ, ਪਰਲੇ ਪਾਸੇ ਪਾਕਿਸਤਾਨ, ਇੱਧਰ ਹੈਗਾ ਆਪਣਾ ਪੰਜਾਬ, ਇੰਡੀਆ।